ਵੀ ਉਹ ਦਿਮਾਗ ਨੂੰ ਹੌਸਲਾ ਜਿਹਾ ਹੋ ਜਾਂਦਾ ਵੀ ਚਾਹ ਪੀ ਲਈ ਆ।
ਅੱਛਾ ਓਏ ਚਾਹ ਪੀ ਲਾ। ਮੌਸਮ ਵੀ ਹੋ ਗਿਆ ਘੈਂਟ ਤੇ ਮੈਨੂੰ ਲੱਗਦਾ ਆਊਗੀ ਅੱਜ ਬਰਸਾਤ। ਜੀ ਦੋਸਤੋ, ਕੀ ਹਾਲ ਹੈ ਤੁਹਾਡੇ ਸਾਰਿਆਂ ਦੇ? ਅੱਜ ਦੀ ਵੀਡੀਓ ਦੀ ਕਰਦੇ ਹਾਂ ਸ਼ੁਰੂਆਤ ਫਿਰ। ਤੇ ਅੱਜ ਮੈਂ ਆ ਗਿਆ ਸੀ ਫਾਰਮ ਦੇ ਵਿੱਚ। ਚਲੋ ਰੋਜ਼ ਹੀ ਆਈਦਾ ਫਾਰਮ 'ਚ। ਕੱਲ ਮੈਂ ਸੋਚਿਆ ਸੀ ਕਿ ਦੁਪਹਿਰੇ ਗੋਬਰ ਸੁੱਟੂੰਗਾ ਤੇ ਪਰ ਨਾ ਟਾਈਮ ਲੱਗਣ ਦੇ ਕਰਕੇ ਸੁੱਟਿਆ ਨਹੀਂ ਗਿਆ, ਤੇ ਫਿਰ ਅੱਜ ਹੋ ਗਿਆ ਥੋੜ੍ਹਾ ਜਿਹਾ ਜ਼ਿਆਦਾ। ਤੇ ਅੱਗੇ ਦੋ ਹੁੰਦੀਆਂ ਹੁੰਦੀਆਂ ਸੀ ਰੇਹੜੀਆਂ ਤੇ ਅੱਜ ਹੋ ਜਾਣਗੀਆਂ ਚਾਰ। ਤੇ ਬਾਕੀ ਚਲੋ ਸੁੱਟਣਾ ਤੇ ਪੈਣਾ ਹੀ ਆ, ਸੁੱਟਦੇ ਆ ਗੋਬਰ ਤੇ ਫਿਰ ਬਾਅਦ ਵਿੱਚ ਕੁਤਰਨੇ ਆ ਪੱਠੇ। ਉਦੋਂ ਤੱਕ ਸ਼ਾਇਦ ਬਿੰਦੂ ਵੀ ਆ ਗਏ। ਬਿੰਦੂ ਆ ਗਿਆ ਤੇ ਫਿਰ ਚਲੋ ਪੱਠੇ ਸੌਖੇ ਕੁਤਰੇ ਜਾਂਦੇ ਆ। ਮੌਸਮ 'ਚ ਵੀ ਪੈ ਗਿਆ ਫਰਕ। ਅੱਗੇ ਗਰਮੀ ਜਿਹੀ ਲੱਗਦੀ ਹੁੰਦੀ ਸੀ, ਧੁੱਪ ਜਿਹੀ ਚੁੱਭਦੀ ਹੁੰਦੀ ਸੀ, ਪਰ ਹੁਣ ਥੋੜ੍ਹਾ ਜਿਹਾ ਹੋ ਗਿਆ ਸੈੱਟ। ਹੁਣ ਠੰਡਾ ਠੰਡਾ ਜਿਹਾ ਲੱਗਣ ਲੱਗ ਪਿਆ ਕੰਮ ਤੇ ਵਧੀਆ ਹੋ ਗਿਆ ਮੌਸਮ। ਤੇ ਹੁਣ ਗਾਂਹ ਗਾਂਹ ਬਦਲੀ ਜਾਣਾ, ਚੇਂਜ ਹੋ ਜਾਣਾ ਮੌਸਮ, ਵਧੀਆ ਹੋ ਜਾਣਾ। ਫੇਰ ਪੈਣਗੀਆਂ ਦਸੰਬਰ 'ਚ ਧੁੰਦਾਂ। ਚਲੋ ਉਹ ਤਾਂ ਗਾਂਹ ਦੀ ਗਾਂਹ ਵੇਖੀ ਜਾਊਗੀ। ਚਲੋ ਕਰੀਏ ਯਾਰ ਕੰਮ ਸ਼ੁਰੂ, ਗੱਲਾਂ ਹੀ ਕਰੀ ਜਾਣੀਆਂ। ਇਹ ਬੌਲਾ ਆਪਣਾ ਦੂਜਿਆਂ ਨਾਲੋਂ ਜ਼ਿਆਦਾ ਚੌੜਾ, ਝੱਟ ਹੀ ਕੰਮ ਨਿਬੇੜ ਦਿੰਦਾ। ਠੀਕ ਆ, ਸਪਲੈਂਡਰ ਲੈਣਾ ਕਿਹੜਾ ਲੈਣਾ ਵਾ? ਚੱਲ ਤੂੰ ਵੱਢ ਪੱਠੇ, ਵੱਢ ਪੱਠੇ, ਮੀਂਹ ਨਾ ਆ ਜੇ ਫਿਰ ਤੇ ਦਾਤੀ। ਉਹ ਨਹੀਂ ਇੱਥੇ ਪਿਆ ਦਿੰਨੇ ਤੈਨੂੰ ਭਰਾਵਾ ਚਾਹ, ਤੂੰ ਵੱਢ ਪੱਠੇ ਵੱਢ। ਹੋ ਗਿਆ ਗੋਹਾ ਇਕੱਠਾ ਆ, ਤਕਰੀਬਨ ਦੋ ਤਿੰਨ ਢੇਰੀਆਂ ਲੱਗ ਗਈਆਂ, ਮੈਨੂੰ ਲੱਗਦਾ ਚਾਵਾਂ ਤੋਂ ਵੀ ਵੱਧ ਜਾਣਾ। ਤੇ ਬਿੰਦੂ ਵੀ ਆ ਗਿਆ ਸੀ, ਲੱਗਾ ਵੱਢਣ ਪੱਠੇ। ਬਿੰਦੂ ਵੀ ਇੰਜਣ ਬਿੰਦੂ ਦਾ ਘੇੜਨਾ ਪੈਂਦਾ, ਫਿਰ ਤੁਰਦਾ ਬਿੰਦੂ। ਕੀ ਵੀਡੀਓ ਨੂੰ ਐਪਰੀਸ਼ੀਏਟ ਕਰਿਆ ਕਰੋ ਜ਼ਰੂਰ। ਇਹ ਜਿਹੜੀਆਂ ਮੈਂ ਵੀਡੀਓ ਪਾਉਣ ਡਿਆ ਮਿਹਨਤ ਵਾਲੀਆਂ ਵੀਡੀਓ ਆ, ਆਪਣਾ ਕੰਮ ਕਰੀਦਾ ਤੇ ਨਾਲੇ ਦਿਖਾਈਦਾ। ਤੇ ਕਿਉਂਕਿ ਲਾਈਫ ਇੰਨੀ ਸੌਖੀ ਨਹੀਂ ਹੁੰਦੀ, ਇਹ ਉਤਰਾਅ ਚੜ੍ਹਾਅ ਆਉਂਦੇ ਰਹਿੰਦੇ ਆ। ਤੇ ਇਸ ਕਰਕੇ ਡੀਮੋਟਿਵ ਕਦੀ ਨਹੀਂ ਹੋਣਾ, ਪੋਜ਼ੀਟਿਵ ਰਹੀਦਾ ਤੇ ਨੈਗੇਟਿਵ ਕਦੀ ਨਹੀਂ ਹੋਣਾ। ਤੇ ਕਿਸੇ ਵੇਲੇ ਆਪਣੇ ਕੋਲ ਚਾਰ ਚਾਰ ਬੰਦੇ ਵੀ ਕੰਮ ਕਰਦੇ ਹੁੰਦੇ ਸੀ, ਤਿੰਨ ਬੰਦੇ ਵੀ ਕੰਮ ਕਰਦੇ ਹੁੰਦੇ ਸੀ ਡੇਅਰੀ ਫਾਰਮ 'ਚ। ਪਰ ਉਹ ਇਸ ਟਾਈਮ 'ਤੇ ਹੁਣ ਇਕੱਲਾ ਬਿੰਦੂ ਆ ਤੇ ਜਾਂ ਫਿਰ ਆਪਾਂ ਖੁਦ ਕਰੀਦਾ ਕੰਮ। ਤੇ ਬਾਕੀ ਵੀਡੀਓ ਨੂੰ ਵੇਖਿਆ ਕਰੋ ਜ਼ਰੂਰ ਵੱਧ ਤੋਂ ਵੱਧ। ਤੇ ਜਿਹੜੀ ਸ਼ੁਰੂ ਕੀਤੀ ਆ ਮੈਂ ਜਰਨੀ, ਸਫ਼ਰ ਡੇਅਰੀ ਫਾਰਮ ਦਾ, ਉਹ ਜ਼ਰੂਰ ਦੇਖਿਓ। ਮੌਸਮ ਵੀ ਹੋ ਗਿਆ ਘੈਂਟ ਤੇ ਮੈਨੂੰ ਲੱਗਦਾ ਆਊਗੀ ਅੱਜ ਬਰਸਾਤ। ਚੈੱਕ ਕਰੋ ਜਰਾ, ਆਹ ਲੱਡੂਆਂ ਦਾ ਬੂਟਾ ਵੀ ਲੱਗਾ ਆਪਣੇ ਇੱਕ, ਇਹਨੂੰ ਅਜੇ ਲੱਡੂ ਲੱਗਣੇ ਆ, ਬਾਅਦ ਚ ਦਿਖਾਵਾਂਗੇ ਤੁਹਾਨੂੰ ਜਦੋਂ ਲੱਗਣਗੇ। ਓਏ ਚਾਹ ਪੀ ਲਾ, ਆ ਜਾ ਆ ਜਾ, ਲੈ ਆ ਘਰੋਂ। ਬਿੰਦੂ ਵੀ ਕਹਿੰਦਾ ਸੀ ਕਿ ਮੈਂ ਚਾਹ ਪੀ ਕੇ ਫੇਰ ਡਹਿਣਾ ਦੋਹਰੇ। ਉਹ ਵੀ ਇੱਕ ਵਾਰੀ ਘਰੋਂ ਪੀ ਕੇ ਆ ਤੇ ਇੱਕ ਵਾਰੀ ਹੁਣ ਇੱਥੋਂ ਪੀਊਗਾ ਤੇ ਫੇਰ ਅੱਗੇ ਕਰੂਗਾ ਕੰਮ। ਚਾਹ ਬਣ ਗਈ ਆ ਤੇ ਆਵਾਜ਼ ਦਿੱਤੀ ਆ ਮਾਰ।
ਬਿੰਦੂ, ਮੈਨੂੰ ਇੱਕ ਗੱਲ ਦਾ ਜਵਾਬ ਦੇ, ਚਾਹ ਕਿਉਂ ਪੀਦੀ ਆ?
ਹੂੰ।
ਚਾਹ ਕਿਉਂ ਪੀਦੀ ਚਾਹ?
ਚਾਹ ਸਾਰੇ ਪੀਂਦੇ, ਮੈਂ ਕੱਲਾ ਪੀਂਦਾ।
ਤੂੰ ਤਾਂ ਨਹੀਂ ਇਕੱਲਾ ਪੀਂਦਾ, ਸਾਰੇ ਹੀ ਪੀਂਦੇ, ਸਾਰੇ ਕਿਉਂ ਪੀਂਦੇ ਚਾਹ?
ਸਾਰਾ ਮੁਲਕ ਪੀਂਦਾ, ਹੁਣ ਕੀ ਪਤਾ ਮੈਨੂੰ, ਇਹ ਤੈਨੂੰ ਪਤਾ ਹੋਊਗਾ, ਤੂੰ ਪੜ੍ਹਿਆ ਲਿਖਿਆ ਵਾ।
ਨਹੀਂ ਤੂੰ ਤੂੰ ਹੁਣ ਇੱਕ ਵਾਰੀ ਸਵੇਰੇ ਪੀ ਆਇਆ, ਇੱਕ ਵਾਰੀ ਹੁਣ ਪੀਣ ਡਿਆ, ਤੇ ਕੀ ਕਾਰਨ ਹੈ ਵੀ ਚਾਹ ਦੇ ਨਾਲ ਕੀ ਹੁੰਦਾ?
ਆਹੋ। ਚਾਹ ਨਾ ਹੁਣ ਲੋਕੀ ਪੀ ਜਾਂਦੇ, ਹੁਣ ਮੈਂ ਇਹਦੇ ਵਿੱਚ ਕੀ ਕਹਿ ਸਕਦਾ, ਲੋਕੀ ਵੀ ਪੀਂਦੇ ਚਾਹ।
ਉਹ ਲੋਕੀ ਤੇ ਚੱਲ ਪੀਂਦੇ ਆ, ਵਿੱਚ ਨਸ਼ਾ ਨੁਸ਼ਾ ਹੁੰਦਾ ਕੋਈ ਜਾਂ ਕੀ ਚੱਕਰ ਹੁੰਦਾ ਵਾ?
ਨਸ਼ਾ ਨਹੀਂ, ਉੱਦਾਂ ਹੀ ਉਹ ਆਂਦੇ ਵੀ ਉਹ ਦਿਮਾਗ ਨੂੰ ਹੌਸਲਾ ਜਿਹਾ ਹੋ ਜਾਂਦਾ ਵੀ ਚਾਹ ਪੀ ਲਈ ਆ।
ਅੱਛਾ।
ਹਾਂ, ਦਿਮਾਗ ਨੂੰ
ਆਹੋ, ਦਿਮਾਗ ਨੂੰ ਹੌਸਲਾ ਹੋ ਜਾਂਦਾ, ਦਿਮਾਗ ਦਾ ਵੀ ਦਿਲ ਹੁੰਦਾ ਨਾ।
ਹੌਸਲਾ ਹੋ ਜਾਂਦਾ ਵਾ। ਦਿਲ ਵੀ ਹੁੰਦਾ, ਪਰ ਨਹੀਂ ਨਾ, ਕਈਆਂ ਨੂੰ ਹੌਸਲਾ ਹੁੰਦਾ ਵੀ ਚਾਹ ਮਿਲਣੀ ਆ, ਚਾਹ ਪੀ ਲਈਏ।
ਹਾਂ,
ਦਿਮਾਗ ਦੇ ਵਿੱਚ ਇਹੋ ਸੋਚ ਹੁੰਦੀ ਆ।
ਆਹੋ, ਨਹੀਂ ਸਹੀ ਗੱਲ ਆ ਤੇ ਚਾਹ ਪੀ ਲਈ ਆ ਕੇ ਵੀ ਹੁਣ ਕੋਈ ਚਲ ਗਿਆ ਅੰਦਰ ਐਨਰਜੀ ਡਰਿੰਕ।
ਆਹ ਚਾਹ ਪੀ ਲਈ ਆ ਤੇ ਹੁਣ ਉਹਦਾ ਵੀ ਆਹ ਵੀ ਹਾਂ।
ਹਾਂ, ਨਹੀਂ ਸਹੀ ਗੱਲ ਆ, ਪੀਣਾ ਡੱਬਾ ਭਰ ਕੇ ਹੀ ਆ ਫਿਰ ਹਨਾ।
ਹੂੰ ਇੱਦਾਂ ਦੀ ਚਾਹ ਪੀਣਾ ਜਿੱਦਾਂ ਦੀ ਅੱਜ ਬਣਾ ਕੇ ਦਿੱਤੀ।
ਆਹ
ਤੇ ਮਿੱਠਾ ਵਧੀਆ ਵਾ ਤੇ ਪੱਤੀ ਦੀ ਵੀ ਸਮੈਲ ਆਉਣ ਡਈ ਵਿੱਚੋਂ।
ਆਉਂਦੀ ਨਾ
ਹੂੰ ਇੱਦਾਂ ਦੀ ਸੋਨੇ ਨੇ ਪਿ ਪਿਆਉਂਦਾ ਮੈਨੂੰ ਜਦੋਂ ਪਿਆਉਂਦਾ ਗਲਾਸ ਭਰ ਕੇ।
ਹਾਂ ਹਾਂ,
ਪਿੱਪਲ ਪਤਾ ਨਹੀਂ ਕਿੱਡਾ ਕੁ ਤਗੜਾ ਹੁੰਦਾ, ਪਿੱਪਲ ਵੱਢਣਾ ਵਾ।
ਤੂੰ ਕਿ ਵੜਦਾ ਕਿਉਂ ਨਹੀਂ ਆ?
ਉਹ ਮੈਂ ਤਾਂ ਜਾਣਾ ਮੁੜ ਕੇ, ਉਹ ਆਖਦਾ ਨਹੀਂ ਘੜੀ ਕੁ ਨੂੰ ਵੱਢਾਂਗੇ, ਹੁਣ ਲੇਟ ਹੋ ਗਏ ਆ।
ਇਹ ਵੜਦੀ ਕਿ ਉਹ ਕਿਸੇ ਵੇਲੇ ਵੱਢਾਂ ਵੀ।
ਹੁਣ ਜਾਵਾਂ ਮੈਂ?
ਹਾਂ ਹਾਂ ਜਾ ਪੱਠੇ ਵੱਢਣ।
ਕਿੱਥੇ ਭਲਾ? ਅਸੀਂ ਪੱਠੇ ਵੱਢਣ ਚੱਲਿਆ ਵਾਂ, ਮੀਂਹ ਨਾ ਆ ਜੇ ਕਦੇ।
ਆਹੋ ਆਹੋ, ਤੈਨੂੰ ਆਖਣ ਡਿਆ ਵੱਢ ਲਾ, ਫੇਰ ਦੇ ਦਾਤੀ ਤਗੜਾ ਹੋ ਕੇ ਖਤਮ ਕਰੀਏ ਕੰਮ ਗਾਂ ਉਹਦਾ ਪੱਠੇ।
ਗੱਲ ਨਹੀਂ ਖਤਮ ਕਰ।
ਹਾਂ, ਫਿਰ ਦੂਜੇ ਬੰਨੇ ਹੱਥ ਲਾਈਏ,
ਦੂਜੇ ਕਿੱਥੇ?
ਦੂਜੇ ਬੰਨੇ ਲਾਵਾਂਗੇ ਹੀ ਹੱਥ, ਦੱਸੂ ਤੈਨੂੰ।
ਕਿੱਥੇ?
ਚਾਰ ਲੈ ਆਵਾਂਗੇ, ਚਾਰ
ਕਿੱਥੋਂ?
ਚਾਰ ਵਾਧੂ ਆ। ਬਿੰਦੂ ਚੱਲ ਗਿਆ ਪੱਠੇ ਵੱਢਣ ਹੁਣ, ਤੇ ਗੋਹਾ ਗਾਵਾ ਵੀ ਆਪਾਂ ਚੁੱਕ ਲਿਆ ਵਾ ਤੇ ਲੱਗੇ ਆ ਕੁਤਰਨ ਪੱਠੇ। ਤੇ ਕੁਤਰ ਕੇ ਪਹਿਲਾਂ ਪੱਠੇ ਕੁਤਰਨ ਤੋਂ ਕਰਨੀਆਂ ਛੁਰੀਆਂ ਤਿੱਖੀਆਂ, ਤੇ ਫਿਰ ਆਵਾਜ਼ ਮਾਰ ਕੇ ਬਿੰਦੂ ਨੂੰ ਤੇ ਪੱਠੇ ਕੁਤਰ ਲੈਣੇ ਆ। ਛੁਰੀਆਂ ਕਰਤੀਆਂ ਤਿੱਖੀਆਂ, ਆ ਚੈੱਕ ਕਰੋ ਜਰਾ ਕੁ। ਇਹਦੇ ਵਿੱਚ ਦੋ ਬਲੇਡ ਆ, ਇੱਕ ਆ ਤੇ ਇੱਕ ਆ। ਇਹ ਅਮਰ ਵਾਲਿਆਂ ਦਾ ਟੋਕਾ ਵਾ, ਪਰ ਮੈਨੂੰ ਐਡਾ ਸਹੀ ਨਹੀਂ ਲੱਗਾ। ਮਸ਼ਹੂਰੀ ਤੇ ਬੜੀ ਤਕੜੀ ਇਹਨਾਂ ਦੀ। ਅਗੜੀ ਆ ਵੀ ਟੁੱਟ ਗਿਆ, ਆ ਵੀ ਟੁੱਟਾ, ਵਿੰਗਾ ਟੇਢਾ ਹੋਇਆ ਫਿਰਦਾ ਆ। ਚਲੋ ਮਾੜਾ ਮੋਟਾ ਇਹ ਵੀ ਠੀਕ ਆ, ਐਡਾ ਕੋਈ ਖਾਸ ਜਿਹਾ ਨਹੀਂ ਲੱਗਾ ਮੈਨੂੰ। ਆ ਚੈੱਕ ਕਰੋ ਜਰਾ ਅਮਰ ਟੋਕਾ, ਆ ਵੀ ਹਲਕਾ ਇਹਦਾ, ਐਡਾ ਕੋਈ ਮਜ਼ਬੂਤ ਨਹੀਂ ਹੈਗਾ। ਕੰਮ ਕੁੰਮ ਕਰਕੇ ਆ ਗਏ ਸੀ ਘਰ, ਤੇ ਹੁਣ ਮੈਂ ਚੱਲਿਆ ਵਾਂ ਪਾਣੀ ਵੇਖਣ ਮੋਗੇ ਦਾ ਜਿਹੜਾ ਕੱਲ੍ਹ ਦਾ ਲਾਇਆ ਸੀ, ਤੇ ਹੁਣ ਤੱਕ ਮੇਰੇ ਹਿਸਾਬ ਨਾਲ ਭਰ ਹੀ ਗਿਆ ਹੋਣਾ ਵਾ। ਤੇ ਮੋਗਾ ਵੀ ਕਰਨਾ ਵਾ ਬੰਦ, ਤੇ ਨਾਲੇ ਇੱਕ ਸੌ ਦਸ ਨੂੰ ਵੀ ਲਾਇਆ ਸੀ ਪਾਣੀ, ਤੇ ਉਹ ਵੀ ਕਰਨੀ ਆ ਮੋਟਰ ਬੰਦ। ਉਹ ਢਾਈਆਂ ਤਿੰਨਾਂ ਕਿੱਲਿਆਂ ਦੇ ਟੱਕ ਨੂੰ ਇਕੱਠਾ ਹੀ ਲੱਗਾ ਸੀ, ਤੇ ਉਹ ਵੀ ਕੱਲ੍ਹ ਦੀ ਚਲਾਈ ਸੀ ਮੋਟਰ, ਉਹ ਵੀ ਦੇਖਦਾ ਆ ਹੋ ਗਿਆ ਹੋਣਾ, ਤੇ ਉਹ ਵੀ ਕਰਨੀ ਆ ਮੋਟਰ ਬੰਦ। ਤੇ ਅੱਗੇ ਫੇਰ ਕਰਦੇ ਗੱਲਬਾਤ। ਕਿੱਦਾਂ ਕੀ ਕਰਨ ਡਿਆ ਵਾਂ?
ਇਹ ਦੋਵਾਂ ਤਿੰਨਾਂ ਦਿਨਾਂ ਤੋਂ ਇਦਾਂ ਹੀ ਹੋਣ ਡਿਆ ਵੀ ਕਦੀ ਗੁਰਜਪ ਨੂੰ ਛੁੱਟੀ ਹੁੰਦੀ ਤੇ ਅਨਾਹਤ ਜਾਂਦੀ ਆ, ਅਨਾਹਤ ਨੂੰ ਛੁੱਟੀ ਹੁੰਦੀ ਤੇ ਗੁਰਜਪ ਜਾਂਦੀ ਆ, ਤੇ ਅੱਜ ਗੁਰਜਪ ਨੂੰ ਛੁੱਟੀ ਆ ਤੇ ਅਨਾਹਤ ਗਈ ਸਕੂਲ। ਆ ਗਈ ਆ ਪੰਖ ਖੰਭ, ਪੰਜਾਬੀ ਬੋਲੀ ਦੀ ਖੰਭ। ਇਹ ਸਕੂਲ ਵਾਲਿਆਂ ਨੇ ਵੀ ਹਿੰਦੀ ਸਿਖਾਈ ਆ। ਖੰਭ ਆ ਇਹ ਖੰਭ, ਠੀਕ ਆ। ਪਾਣੀ ਆ ਗਿਆ ਤਕਰੀਬਨ ਆ ਡੇਢ ਕਿੱਲਾ ਤੇ ਭਰ ਗਿਆ। ਇੱਧਰ ਵਾਲਾ ਵੀ ਅਜੇ ਰਹਿੰਦਾ ਵਾ, ਉਹ ਸੜਕ ਵਾਲੇ ਬੰਨੇ ਅਜੇ ਰਹਿੰਦਾ, ਤੇ ਬਾਕੀ ਇੱਧਰ ਹੈਗਾ ਵਾ। ਪਾਣੀ ਜਾਣ ਤੇ ਡਿਆ ਪਰ ਸਲੋ ਸਲੋ ਜਾਣ ਡਿਆ ਪਾਣੀ ਉੱਧਰ ਵਾਲੇ ਡੇਢ ਕਿੱਲੇ ਚੋਂ ਇੱਧਰ ਨੂੰ, ਤੇ ਬਾਕੀ ਹੌਲੀ ਹੌਲੀ ਭਰ ਜੂਗਾ। ਉਹ ਸੜਕ ਵਾਲੇ ਬੰਨੇ ਰਹਿ ਗਿਆ ਬਸ, ਇੱਧਰੋਂ ਤਕਰੀਬਨ ਹੈਗਾ ਪਾਣੀ। ਤੇ ਆ ਵਾ ਉਹ ਟਰਾਂਸਫਾਰਮ ਜਿਹੜਾ ਸੜਿਆ ਸੀ, ਤੇ ਪੂਰਾ ਇੱਕ ਕਿੱਲਾ ਪੈ ਜਾਂਦਾ ਉਹ ਸੜਕ ਤੋਂ। ਤੇ ਫਿਰ ਜੇ ਅਸੀਂ ਹੁਣ ਚੜਾਉਂਦੇ ਤੇ ਫਿਰ ਤੁਹਾਨੂੰ ਪਤਾ ਹੀ ਆ ਝੋਨਾ ਭੱਜ ਭੱਜਣਾ ਸੀ। ਤੇ ਹੁਣ ਪਾਣੀ ਤੁਹਾਨੂੰ ਪਤਾ ਹੀ ਇੱਕ ਦੋ ਹੀ ਲੱਗਣੇ ਆ ਤੇ ਸਰ ਜੂਗਾ। ਹੁਣ ਦੇਖਦੇ ਆ ਇੱਕ ਸੌ ਦਸ ਦਾ ਕੀ ਬਣਿਆ ਮਾਹੌਲ ਚਾਲ। ਬੱਲੇ ਗੁਰਜੰਟ, ਕੀ ਹਾਲ ਆ?
ਵਧੀਆ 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 ਵਧੀਆ।
ਕਿ ਚੱਲ ਪਿਆ ਵਾਂ?
ਹਾਂ, ਮੈਂ ਕਿਹਾ ਫੇਰ ਬੰਨੇ ਰੋਟੀ ਵਾਲੀ ਕਰੇ ਫੌਜੀ ਦੀ ਤੇ ਹਾਂ।
ਲੈ ਗਿਆ ਮੱਝਾਂ ਬੁੱਝਾਂ, ਪਾਇਆ ਪੱਠੇ? ਹਾਂ, ਹੋਰ ਝੋਨੇ ਝਾਨੇ ਕਿੱਦਾਂ, ਠੀਕ ਠਾਕ ਆ?
ਠੀਕ ਹੈ, ਝੋਨੇ ਪਾਣੀ ਲਾਇਆ ਝੋਨੇ ਨੂੰ ਅਸੀਂ।
ਹਾਂ, ਤੇ ਕਿੱਦਾਂ ਕਰਾ ਲਾ ਯਾਰ ਸਿਆਲ ਚ ਵਿਆਹ ਵਿਊ ਕਿ ਨਹੀਂ?
ਬੜੇ ਮੰਨਦੇ ਨੇ, ਕੀ ਕਰ ਕੀ ਵਾਰੀ ਕੀ ਕਰਦੇ ਫਿਰਦੇ ਜੇ ਆਖਾਂ ਤੇ ਕੋਈ ਮੰਨੇ ਮੰਨੇ ਨਹੀਂ ਰਹੇ, ਰਿਸ਼ਤੇ ਤੇ ਵਧੀਆ ਉਹਦੇ ਮੰਨੇ ਨਹੀਂ ਰਹੇ।
ਘਰਦੇ ਨਹੀਂ ਮੰਨਦੇ?
ਕਹਿੰਦਾ ਹੈ ਨਹੀਂ ਮੰਨਦੇ, ਕਹਿੰਦਾ ਇਹ ਨਹੀਂ ਕਰਨਾ, ਇਹ ਨਹੀਂ ਕਰਨਾ ਜੀ।
ਹਾਂ, ਮਨਾ ਗਾ ਕਿਸ ਤਰੀਕੇ ਨਾਲ ਗਾ।
ਨਾ। ਇਹ ਤੋ ਕਰਨਾ ਦੇ ਕਹਿੰਦੇ ਕੀ ਕਰਾਂ ਮੈਂ ਕਿਹਾ ਕਦੇ ਕਈ ਝੋਨਾ ਵੱਢ ਲੈ, ਕਦੀ ਕਣਕਾਂ ਵੱਢ ਲੈ, ਇੱਦਾਂ ਇੱਦਾਂ ਕਰੀ ਕਰੀ ਜਾਂਦੇ ਨੇ।
ਆਹੋ, ਕਦੀ ਝੋਨਾ ਆ ਗਿਆ, ਕਦੀ ਕਣਕ ਆ ਗਈ।
ਕਣਕਾਂ ਆ ਗਿਆ ਆ ਕੇ ਕਣਕ ਵੀ ਏਦਾਂ ਏਦਾਂ ਕਰਦੇ ਰਹੇ।
ਹੁਣ ਝੋਨਾ ਵੱਢ ਲੈ, ਫਿਰ ਆਖਣਾ ਕਣਕ ਬੀਜਣੀ ਆ। ਚਲੋ ਜੀ।
ਏਦਾਂ ਕਰੀ ਜਾਂਦਾ ਫਿਰ ਏਦਾਂ ਲੋਕ ਕਹਿੰਦੇ ਮੈਂ ਏਦਾਂ ਹੀ ਏਦਾਂ ਪੱਠੇ ਪਾ ਪਾ ਮੈਂ ਏਦਾਂ ਮਰ ਜਾਣਾ, ਮਾਰੀ ਅੰਬਰ ਏਦਾਂ ਮੈਂ ਜਾਣਾ।
ਆ ਨਹੀਂ, ਗਲਤ ਗੱਲ ਆ ਕਿ ਉਹ ਨਹੀਂ ਨਹੀਂ, ਕੋਈ ਨਹੀਂ, ਕਰਦੇ ਤੇਰਾ ਹੀਲਾ ਕੋਈ। ਹੋਰ ਠੀਕ ਠਾਕ ਆ?
ਨਹੀਂ ਕਰਦੇ ਤੇਰੇ ਕਈ ਕਹਿੰਦੇ ਮੰਨਦੇ ਨੀ ਕੀ ਪਤਾ।
ਤੇ ਆਹ ਟਿਫਨ ਉੱਥੇ ਕੌਣ ਆ ਉੱਥੇ?
ਨਹੀਂ, ਉਹ ਫੌਜੀ ਦਾ ਮੈਂ ਕਹਿਣਾ ਫੌਜੀ ਤਾਂ ਮੰਮੀ ਦਾ
ਅੱਛਾ ਅੱਛਾ, ਠੀਕ ਆ।
ਰੋਟੀ ਨੂੰ ਕਹਿੰਦਾ ਰੋਟੀ ਦੇ ਜਾ ਬੰਦੀ ਤੇ ਰੋਟੀ ਲੈ ਲਈ।
ਆਹਾ, ਇੱਕ ਸੌ ਦਸ ਇੱਧਰ ਤੱਕ ਤੇ ਆਇਆ ਨਹੀਂ ਪਾਣੀ, ਉਹ ਪਰਲਿਆਂ ਢਾਈਆਂ ਕਿੱਲੇ ਭਰ ਗਏ ਹੋਣੇ ਆ। ਤੇ ਉਧਰੋਂ ਬੋਰੀ ਚੁੱਕਣ ਵਾਲੀ ਆ, ਤੇ ਬੋਰੀ ਚੁੱਕ ਕੇ ਤੇ ਇੱਧਰ ਨੂੰ ਵੀ ਪਾਣੀ ਆਉਂਦਾ ਕਰ ਦਿੰਦੇ ਆ। ਉਧਰ ਮੋਟਰ ਆ ਤੇ ਇੱਧਰ ਮੈਂ ਆ ਗਿਆ ਸੀ ਦੂਸਰੇ ਸੜਕ ਥਾਣੀ ਵੇਖਣ, ਫਿਰ ਉੱਤੋਂ ਦੀ ਫੇਰ ਜਾਊਂਗਾ ਮੋਟਰ ਤੱਕ ਤੇ ਉੱਥੋਂ ਫਿਰ ਕਰਦੇ ਆ ਪਾਣੀ ਇੱਧਰ ਨੂੰ। ਪਾਣੀ ਇੱਧਰ ਨੂੰ ਵੀ ਕਰਤਾ ਵਗਦਾ, ਕੁਝ ਇੱਧਰ ਨੂੰ ਵੀ ਜਾਣ ਡਿਆ, ਤੇ ਬਾਕੀ ਸਿਨੇਮੈਟਿਕ ਸੀਨ ਚੈੱਕ। ਪਾਣੀ ਇੱਧਰ ਨੂੰ ਵੀ ਕਰਤਾ ਵਗਦਾ, ਕੁਝ ਇੱਧਰ ਨੂੰ ਵੀ ਜਾਣ ਡਿਆ, ਤੇ ਬਾਕੀ ਸਿਨੇਮੈਟਿਕ ਸੀਨ ਚੈੱਕ।
ਉਹ ਆ ਗਿਆ ਘਰ, ਵੇਖ ਕੇ ਪਾਣੀ ਪੂਣੀ ਕਰਕੇ ਸੈੱਟ, ਤੇ ਬਾਕੀ ਕਰਦੇ ਆ ਫਿਰ ਗੱਲ ਫਾਰਮ ਦੀ, ਜਿਹੜੀ ਕਿ ਤੁਸੀਂ ਕੱਲ੍ਹ ਵੀਡੀਓ ਵੇਖੀ ਸੀ, ਫਾਰਮ ਦਾ ਸਫ਼ਰ। ਤੇ ਮੈਨੂੰ ਇੱਕ ਗੱਲ ਦੱਸਣਾ ਚੇਤਾ ਭੁੱਲ ਗਿਆ, ਜਦੋਂ ਅਸੀਂ ਗਾਈਆਂ ਲਿਆਂਦੀਆਂ ਸੀ ਉਦੋਂ ਤਕਰੀਬਨ ਕੋਈ ਇੱਕ ਗਾਈ ਇਨਫੈਕਟਡ ਆ ਗਈ ਕਿਤੇ ਮੂੰਹ ਖੁਰ ਵਾਲੀ, ਸਾਨੂੰ ਵੀ ਨਹੀਂ ਸੀ ਪਤਾ ਲੱਗਾ। ਤੇ ਬੰਨੀ ਤੇ ਵੈਸੇ ਵੱਖਰੀ ਸੀ ਲੈ ਕੇ ਇੱਕ ਦੋ ਦਿਨ, ਪਰ ਪਤਾ ਨਹੀਂ ਕੀ ਚੱਕਰ ਹੋਇਆ ਜਾਂ ਉਹ ਕਿਵੇਂ ਆ ਗਈ ਕੀ, ਸਾਨੂੰ ਵੀ ਨਹੀਂ ਪਤਾ ਲੱਗਾ ਉਸ ਟਾਈਮ 'ਤੇ। ਗਾਈਆਂ ਸਾਡੀਆਂ ਤਕਰੀਬਨ ਸਾਰੀਆਂ ਇਨਫੈਕਟਡ ਹੋ ਗਈਆਂ ਮੂੰਹ ਖੁਰ ਨਾਲ। ਉਦੋਂ ਬਹੁਤ ਟੀਕੇ ਲਾਏ ਅਤੇ ਫਿਰ ਬਹੁਤ ਇਲਾਜ ਕੀਤਾ ਅਤੇ ਪਰ ਇਹ ਆ ਵੀ ਸੈੱਟ ਕਰਤੀਆਂ ਗਾਈਆਂ, ਪਰ ਜਿੰਨਾ ਦੁੱਧ ਹੋਣਾ ਚਾਹੀਦਾ ਸੀ ਉਹ ਓਨਾ ਨਹੀਂ ਹੋਇਆ ਉਸ ਟਾਈਮ 'ਤੇ। ਅਤੇ ਇੱਕ ਸਾਨੂੰ ਉਹ ਵੀ ਥੋੜ੍ਹਾ ਜਿਹਾ ਚੱਕਰ ਪਿਆ ਸੀ। ਅਤੇ ਬਾਕੀ ਮੈਂ ਇਹੀ ਕਹਿੰਦਾ ਵੀ ਜਦੋਂ ਵੀ ਕੋਈ ਗਾਈ ਪਰਚੇਜ ਕਰਨੀ ਬਾਹਰੋਂ, ਚੰਗੀ ਤਰ੍ਹਾਂ ਉਹਦਾ ਚੈੱਕ ਕਰੋ ਜਾਂ ਤਾਂ ਹੈਲਥ ਰਿਪੋਰਟ ਹੀ ਲੈ ਲਓ ਅਤੇ ਲੈ ਕੇ ਅਤੇ ਘਰ ਤੋਂ ਫਾਰਮ ਦੇ ਅੰਦਰ ਨਾ ਹੀ ਐਂਟਰ ਕਰੋ, ਬਾਹਰ ਹੀ ਬੰਨੋ ਕਿਤੇ ਦੂਰ ਅਤੇ ਫਿਰ ਹੀ ਐਂਟਰ ਕਰੋ। ਅਤੇ ਇਸ ਤਰ੍ਹਾਂ ਦੇ ਕੇਸ ਹੋ ਸਕਦੇ ਆ। ਅਤੇ ਕੰਮ ਇਹ ਬੜੀ ਮਿਹਨਤ ਵਾਲਾ ਵਾ ਅਤੇ ਬੜੇ ਸਬਰ ਵਾਲਾ ਕੰਮ ਆ, ਕਿਉਂਕਿ ਇੱਕਦਮ ਤਾਂ ਬੰਦੇ ਨੂੰ ਅੱਪ ਨਹੀਂ ਕਰਦਾ, ਹੌਲੀ ਹੌਲੀ ਬੰਦਾ ਅੱਪ ਹੁੰਦਾ ਵਾ। ਅਤੇ ਬਾਕੀ ਫੇਰ ਅੱਗੇ ਜਾਣਕਾਰੀਆਂ ਦੇਵਾਂਗੇ ਅਤੇ ਗੱਲਾਂ ਆਪਾਂ ਸੱਚੀਆਂ ਹੀ ਕਰਾਂਗੇ, ਆਪਣਾ ਐਕਸਪੀਰੀਅੰਸ ਸ਼ੇਅਰ ਕਰਾਂਗੇ, ਜੋ ਵੀ ਆਪਣੇ ਸਾਡੇ ਨਾਲ ਹੋਇਆ ਬੀਤਿਆ, ਜਿਸ ਤਰ੍ਹਾਂ ਦਾ ਵੀ ਚੱਲਣ ਡਿਆ ਕੰਮ, ਸਹੀ ਗੱਲਾਂ ਕਰਾਂਗੇ। ਇਹ ਉਹ ਗੱਲਾਂ ਨਹੀਂ ਕਰਾਂਗੇ ਵੀ ਹਾਂ ਵੀ ਵਧੀਆ ਹੀ ਹੋਣ ਡਿਆ ਸਾਰਾ ਕੁਝ, ਨਾ ਨਾ, ਉਹ ਚੀਜ਼ ਨਹੀਂ ਹੈਗੀ। ਸਾਰਾ ਕੁਝ ਹੁੰਦਾ, ਵਾਧੇ ਘਾਟੇ ਚੱਲਦੇ, ਸਾਰੇ ਉਤਰਾਅ ਚੜ੍ਹਾਅ ਆਉਂਦੇ ਆ, ਇਹ ਨਜਿੱਠਣੇ ਪੈਂਦੇ ਆ, ਸੰਘਰਸ਼ ਆ ਇਹ ਕਰਨਾ ਪੈਂਦਾ। ਕਿ ਜ਼ਿੰਦਗੀ 'ਚ ਹਮੇਸ਼ਾ ਪੋਜ਼ੀਟਿਵਿਟੀ ਰੱਖਣੀ ਚਾਹੀਦੀ ਆ, ਪੋਜ਼ੀਟਿਵ ਰਹਿਣਾ ਚਾਹੀਦਾ, ਤਰੱਕੀਆਂ ਹਾਸਲ ਹੁੰਦੀਆਂ ਅਤੇ ਫੇਰ ਹੀ ਬੰਦਾ ਤਰੱਕੀ ਹਾਸਲ ਕਰਦਾ। ਬਿੰਦੂ ਡਿਆ ਸੀ ਵੱਛੀਆਂ ਵੱਲੋਂ ਸਫਾਈ ਕਰਨ, ਵੱਛੀਆਂ ਦੀ ਰਹਿ ਗਈ ਸੀ ਥੋੜ੍ਹੀ ਜਿਹੀ ਅਤੇ ਸਵੇਰੇ ਤੇ ਗਾਈਆਂ ਦੀ ਕਰਤੀ ਸੀ ਅਤੇ ਬਣ ਗਈ ਆ ਚਾਹ। ਬਿੰਦੂ ਫਿਰ ਉਹ ਵੀ ਚਾਹ ਦਾ ਤਕੜਾ ਵੈਰੀ ਆ, ਅਤੇ ਦੇ ਕੇ ਆਉਂਦਾ ਉਹਨੂੰ ਚਾਹ ਬਿੰਦੂ ਨੂੰ। ਸਫਾਈ ਕਰਤੀ ਆ, ਵਧੀਆ ਕੀਤਾ ਕਿ ਹਾਂ। ਆ ਚਾਹ ਫੜ, ਉਹ ਗੱਦਾ ਬਣਿਆ ਸਗੋਂ ਢੇਰੀ ਥੱਲਿਓਂ ਸਖਤ ਆ ਥਾਂ, ਲੋੜ ਨਹੀਂ ਇਹਦੀ ਇਕੱਠਾ ਕਰਨ ਦੀ।
ਅੱਛਾ।
ਹਾਂ, ਇਹ ਰਹਿਣ ਦੇ ਉਤਰਾ ਹੀ, ਆਪੇ ਚੱਲ ਇਹਨਾਂ ਖਿਲਾਰ ਲੈਣਾ। ਆ ਇੱਕ ਗੁਰਜੱਪ ਸਾਡੀ ਆ, ਇਹ ਵੀ ਪੂਰੀ ਮਕੈਨਿਕ ਆ, ਆਵੇ ਪੈਨ ਖੋਲ ਕੇ ਚਲ ਗਈ ਆ। ਤੇ ਸ਼ਾਮਾਂ ਦੇ ਵੱਜ ਗਏ ਆ ਛੇ ਤੇ ਬਿੰਦੂ ਹੁਣੀ ਆ ਗਏ ਆ ਤੇ ਲਿਆਂਦੀ ਆ ਮੈਂ ਚਾਹ ਬਿੰਦੂ ਵਾਸਤੇ। ਤੇ ਫਿਰ ਵੀਡੀਓ ਦਾ ਕਰਦੇ ਆ ਐਂਡ ਇੱਥੇ ਹੀ, ਤੇ ਮਿਲਦੇ ਆ ਤੁਹਾਨੂੰ ਅਗਲੇ ਵਲੋਗ ਦੇ ਵਿੱਚ। ਚੰਗੀ ਲੱਗੀ ਵੀਡੀਓ ਤਾਂ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀ ਫੇਸਬੁੱਕ ਤੇ ਫੋਲੋ ਕਰ ਦਿਓ। ਆ ਗਿਆ ਵਾ ਆਹ ਚੱਕ। ਓਕੇ, ਮਿਲਦੇ ਆ ਫਿਰ ਤੁਹਾਨੂੰ ਅਗਲੀ ਵੀਡੀਓ 'ਚ।